ਸਭ ਤੋਂ ਵੱਡਾ ਮੁੱਦਾ ਨਸ਼ਿਆਂ ਦਾ, ਦੂਜਾ ਲੱਖਾਂ ਰੁਪਈਏ ਲਾ ਕੇ ਵਿਦੇਸ਼ਾਂ ਵਿੱਚ ਫਸਿਆਂ ਦਾ, ਤੀਜਾ ਮੁੱਦਾ ਅੱਜ ਵੀ ਹੋ ਰਹੇ ਔਰਤ ਤੇ ਅੱਤਿਆਚਾਰ ਦਾ, ਚੌਥਾ ਮੁੱਦਾ ਬਜ਼ੁਰਗਾਂ ਦੀ ਸਾਂਭ ਸੰਭਾਲ ਦਾ, ਪੰਜਵਾਂ ਮੁੱਦਾ ਧੀਆਂ ਭੈਣਾਂ ਦੇ ਸਤਿਕਾਰ ਦਾ, ਛੇਵਾਂ ਮੁੱਦਾ ਗੰਭੀਰ ਹੈ ਕੰਮਕਾਰ ਦਾ, ਸੱਤਵਾਂ ਮੁੱਦਾ ਵੱਡਾ ਮਹਿੰਗਾਈ ਦਾ, ਅੱਠਵਾਂ ਮੁੱਦਾ ਬਿਨਾਂ ਮਤਲਬ ਦਾ ਹੀ ਅੱਠਵਾਂ ਮੁੱਦਾ ਬਿਨ ਮਤਲਬ ਦਾ ਹੀ ਬਣਾਈ ਬੈਠੇ ਜੋ ਸੋਸ਼ਲ ਮੀਡੀਆ ਰਾਹੀਂ ਲੜਾਈ ਦਾ, ਨੌਵਾਂ ਮੁੱਦਾ ਫੀਸਾਂ ਰਾਹੀਂ ਲੁੱਟਦੇ ਲੋਕਾਂ ਦਾ, ਦਸਵਾਂ ਮੁੱਦਾ ਇਕੱਠੀ ਹੋਈ ਭੀੜ ਰਾਹੀਂ ਇੱਕ ਦੇ ਵੱਜ ਰਹੀਆਂ ਚੋਟਾਂ ਦਾ, ਗਿਆਰ੍ਹਵਾਂ ਮੁੱਦਾ ਕਿਸਾਨੀ ਦਾ, ਬਾਰ੍ਹਵਾਂ ਮੁੱਦਾ ਨਸ਼ਿਆਂ ਵੱਲ ਭੱਜੀ ਜਾਂਦੀ ਜਵਾਨੀ ਦਾ, ਭੱਜੀ ਜਾਂਦੀ ਜਵਾਨੀ ਦਾ।